ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019827 ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਰਾਮਗੜੀਆ ਗੁਰਦੁਆਰਾ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
9878100851।
98781
00851 ਜੀ।
00851। ਚਾਰ ਬੈੜ ਆਪਣੇ ਕੋਲੇ, ਚਾਰੇ ਸੂਈਆਂ ਹੋਈਆਂ।
ਹਾਂਜੀ ਹਾਂਜੀ।
ਠੀਕ ਹੈ, ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਨੇ, ਇਹ ਕਿਹੜਾ ਸੂਆ ਸੂਈ ਹੋਈ ਆ?
ਇਹ ਦੂਜਾ ਸੂਆ ਜੀ।
ਬੱਚਾ ਆ ਗਿਆ ਮਗਰ, ਬੱਚੀ ਹੈ ਨਾ?
ਬੱਚੀ ਹੈ ਜੀ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਛੇਵਾਂ ਦਿਨ ਹੋ ਗਏ ਜੀ।
ਆਪਣੇ ਘਰੇ ਸੂਈ ਇੱਕ ਸੂਈ ਵੀ ਲੈ ਕੇ ਆਏ ਆ?
ਇਹ ਘਰੇ ਸੂਈ ਵੀ ਸਵਾਈ ਆਈ ਹੈ ਜੀ।
ਠੀਕ ਹੈ, ਤੇ ਜੇਰ ਜੁਰ ਜਮਾ ਡਨ?
ਜਮਾ ਟਾਨਾ ਜੀ।
ਦੁੱਧ ਕਿੰਨਾ ਹੁਣ ਚੋਣ ਵਾਲਾ?
ਦੋਨੇ ਇਸ ਵੇਲੇ 24 ਕਿਲੋ ਦੁੱਧ ਦਾ ਤਿਆਰ ਆ ਜੀ।
12 ਕਿਲੋ ਟਾਈਮ ਦਾ?
ਹਾਂਜੀ।
ਦੋ ਟਾਈਮ ਸੌਦਾ ਕਰੂ, ਚਵਾ ਦਾਂਗੇ?
ਹਾਂਜੀ ਹਾਂਜੀ ਹਾਂਜੀ।
ਰੇਟ ਕੀ ਰਹੂ ਵੇਚਣ ਵਾਲੇ ਦਾ?
1,08,000 ਆ ਜੀ।
ਗੁੰਜਾਇਸ਼ ਹੋ ਜੂ ਮੌਕੇ ਤੇ?
ਕਰ ਦਿਆਂਗੇ ਜੀ ਮਾਨ।
ਤੋਰ ਦਿਓ ਬਾਹਰ ਨੂੰ।
ਚਲੋ।
ਪੂਰਾ ਕੱਦ ਕਾਠ ਵਗੈਰਾ ਦੇਖੋ ਬੈਠਦਾ, ਤੇ ਬਾਕੀ ਬੱਚਾ ਬੜਾ ਪਿਆਰਾ ਮਗਰ ਬੱਚੀ ਆ ਤੇ ਚੰਗੇ ਸੀਮਨ ਦੀ ਬੱਚੀ ਆ। 24 ਕਿਲੋ ਦੁੱਧ ਵੀਰ ਕਹਿੰਦੇ ਚੋਣ ਵਾਲਾ ਹਾਜ਼ਰ ਆ, 12 ਕਿਲੋ ਦੁੱਧ ਪਰ ਟਾਈਮ ਦਾ।
35 ਕਿਲੋ ਦੁੱਧ ਦੇ ਦੂ ਜੀ।
1,08,000 ਰੁਪਿਆ ਬੈੜ ਦੀ ਕੀਮਤ ਆ। ਸੋ ਕੱਦ ਕਾਠ ਵਗੈਰਾ ਸ਼ਾਈਨਿੰਗ ਸ਼ੂਨਿੰਗ ਚੰਗੀ ਆ ਤੇ ਚੋਣ ਚਵਾ ਦੀ ਬਾਈ ਜੀ ਇੱਕ ਨੰਬਰ ਆ ਜਮਾ।
ਇੱਕ ਨੰਬਰ ਆ ਜੀ, 35 ਕਿਲੋ ਦੁੱਧ ਦੇ ਦੂ ਜੀ।
ਠੀਕ ਆ, ਵੀਰ ਕਹਿੰਦੇ 35 ਕਿਲੋ ਦੁੱਧ ਦੇ ਦੂ, 24 ਕਿਲੋ ਦੁੱਧ ਇਸ ਵਕਤ ਚੋਣ ਦਾ ਹਾਜ਼ਰ ਆ।
24 ਕਿਲੋ ਕੋਲੇ ਦਿੱਤਾ ਵਾ ਜੀ ਸਾਡੇ ਕੋਲ।
ਥਣ ਸੋਹਣਾ ਮੁੱਠੀ ਵਾਲਾ, ਹਾਥੀ ਚਵਾਈ ਵਾਲਾ। ਸੋ ਕਿਸੇ ਵੀ ਦੇ ਪਸੰਦ ਵਿੱਚ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਣੀ ਆ। ਤੇ ਅੱਗੇ ਬਾਈ ਜੀ ਦੂਜੇ ਨੰਬਰ ਤੇ ਆਪਾਂ ਜਰਸੀ ਕ੍ਰਾਸ ਹੀ ਦੇਖੀ ਹੈ ਨਾ, ਸਿੰਘਾਂ ਵਾਲੀ।
ਹਾਂਜੀ ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਦੂਜਾ ਜੀ ਇਹ ਵੀ।
ਬੱਚਾ ਮਗਰ ਕੀ ਆ ਗਿਆ ਇਹਦੇ?
ਇਹਦੇ ਮਗਰ ਬੱਚਾ ਜੀ।
ਠੀਕ ਹੈ, ਕਿਆ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 15-16 ਕੁ ਦਿਨ ਜੀ।
ਠੀਕ ਹੈ, ਹੁਣ ਦੁੱਧ ਕਿੰਨਾ ਕਿੰਨੇ ਬੜ ਜੂਗਾ?
ਇਹ ਥੱਲੇ ਦੁੱਧ 16 ਕਿਲੋ ਜੀ, 15 ਕਿਲੋ ਮੰਨੋ।
ਰੇਟ ਕੀ ਹੈ ਇਹਦਾ?
ਰੇਟ ਦਾ 56,000 ਆ ਜੀ।
ਗੁੰਜਾਇਸ਼ ਹੋ ਜਾਊਗੀ?
ਕਰ ਦਾਂਗੇ ਜੀ ਮਾਨ।
ਤੋਰ ਦਿਓ ਬਾਹਰ ਨੂੰ। ਦੂਜੇ ਨੰਬਰ ਤੇ ਕ੍ਰਾਸ ਬੈੜੀ ਦੇਖ ਸਕਦੇ ਹੋ, ਦੂਜਾ ਸੂਆ ਮਾਲਕ ਦੱਸਦੇ ਕਿ ਸੂਈ ਵੀ ਆ ਤੇ ਦੁੱਧ 12 ਲੀਟਰ ਜਮਾ ਚੋਣ ਦਾ ਹਾਜ਼ਰ।
ਨਾ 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 ਨਾ, 16 ਕਿਲੋ, 15 ਕਿਲੋ ਦੇਵਾਂਗੇ।
ਅੱਛਾ, 15 ਜਮਾ ਚੋਣ ਦਾ ਹਾਜ਼ਰ ਆ।
ਹਾਂਜੀ, ਚਾਹੇ ਚਾਰ ਡੰਗ ਚੋਲੇ ਬੰਦਾ।
ਠੀਕ ਆ, ਰੇਟ 56 ਚੋਂ ਮਾਨਤਾਨ ਹੋ ਜਾਊਗਾ?
ਹਾਂਜੀ।
ਸੋ 15 ਕਿਲੋ ਦੁੱਧ ਜਮਾ ਚੋਣ ਦਾ ਹਾਜ਼ਰ ਆ, 7 7.5 ਕਿਲੋ ਦੁੱਧ ਪਰ ਟਾਈਮ ਦਾ, ਰੇਟ 56,000 ਰੁਪਿਆ। ਤੇ ਦੁੱਧ ਵੀ ਬਾਈ ਫੈਟ ਵਾਲਾ ਪਾਉਂਦੀ ਹੋ ਜਮਾ?
ਹਾਂਜੀ ਹਾਂਜੀ।
ਠੀਕ ਆ, ਕਹਿੰਦਾ ਮੈਂ ਘਰੇਲੂ ਘਰੇ ਦੁੱਧ ਬਰਤਨ 'ਚ ਵਧੀਆ ਕੰਮ ਵਾਲਾ ਦੁੱਧ ਆ।
ਨਾ ਨਾ ਜੀ, ਘਰੇ ਵਰਤਣ ਵਾਲਾ ਦੁੱਧ ਆ, 6-0 ਵਾਲਾ ਫਾਇਦਾ ਵਾਲਾ ਜੀ।
ਠੀਕ ਆ, ਫੈਟ ਵਾਲਾ ਦੁੱਧ ਆ ਜਮਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਬਾਈ ਜੀ 3 ਨੰਬਰ ਦੇਖੀ ਨੇ ਜਿਹੜੀ ਆਪਾਂ, ਇਹ ਆ ਗਈ ਆਪਣੀ ਕ੍ਰਾਸ ਰੰਗ ਦੀ ਹਨਾ?
ਹਾਂਜੀ। ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਹੋਈ ਆ?
ਇਹ ਹੋਊਗੀ ਤੀਜਾ ਕੁ ਹੋਊਗਾ ਜੀ।
ਠੀਕ ਹੈ, ਸੂਈ ਨੂੰ ਚਿਰ ਹੋ ਗਿਆ ਲੱਗਦਾ ਹਨਾ?
ਇਹਨੂੰ ਹੋ ਗਿਆ ਹੋਊਗਾ ਜੀ ਸਵਾ ਮਹੀਨਾ ਕੁ ਸੂਆ, ਸਵਾ ਲਾ ਲਓ ਮਹੀਨਾ।
ਠੀਕ ਹੈ, ਦੁੱਧ ਕਿੰਨਾ ਹੁਣ?
ਦੁੱਧ ਇਹ ਥੱਲੇ 10-11 ਕਿਲੋ ਦੁੱਧ ਆ ਜੀ।
ਰੇਟ ਕੀ ਰਹੂਗਾ ਇਹਦਾ ਜੀ?
ਰੇਟ ਦਾ 35,000 ਆ ਜੀ।
ਮਾਨਤਨ ਹੋ ਜਾਊਗਾ?
ਕਰ ਦਿਆਂਗੇ ਜੀ ਮਾਨ।
10 ਕਿਲੋ ਦੁੱਧ ਜਮਾ ਨੈਟ ਨਿਬੜ ਜਾਊਗਾ?
ਹਾਂਜੀ ਹਾਂ, ਨੈਟ।
ਤੇ ਚੋਣ ਚਵਾ ਦੀ ਵਧੀਆ ਹੈਗੀ?
ਜਮਾ ਠੰਡੀ ਹੈ ਜੀ।
ਤੀਜੇ ਨੰਬਰ ਤੇ ਕ੍ਰਾਸ ਬੈੜੀ, ਥੋੜੇ ਵੀਰੇ ਨੌ ਲਹਾਉਣ ਵਾਲੇ ਇਹਦੇ ਹਨਾ?
ਹਾਂ ਹਾਂ ਜੀ, ਘਰੇ ਹੀ ਰਹਿੰਦੀ ਹੈ ਉਹ।
ਠੀਕ ਹੈ, ਨੌ ਕਰਕੇ ਥੋੜਾ ਪੱਕਾ ਜਿਹਾ ਕਰਦੀ ਆ। ਰੇਟ 35,000 ਰੁਪਿਆ ਤੇ ਦੁੱਧ 10 ਕਿਲੋ ਚੋਣ ਦਾ ਹਾਜ਼ਰ ਆ, ਮਗਰ ਬੱਚਾ ਹਨਾ?
ਜਮਾ। ਹਾਂਜੀ ਹਾਂ।
ਮਹੀਨਾ ਹੋ ਗਿਆ ਪੂਰਾ ਨੈਟ ਸੂਈ ਨੂੰ ਜਮਾ।
ਹਾਂਜੀ।
ਸੋ ਦੇਖ ਸਕਦੇ ਹੋ ਮੂੰਹ ਮੱਥਾ ਸੋਹਣਾ। ਚੌਥੇ ਨੰਬਰ ਤੇ ਡੱਬੀ ਵੈੜ ਦੇਖੀ ਨੇ ਜਿਹੜੀ, ਇਹਦੇ ਮਗਰ ਬੱਚਾ ਕੀ ਆ?
ਹਾਂਜੀ। ਇਹਦੇ ਮਗਰ ਵੀ ਬੱਚਾ ਜੀ।
ਅੱਛਾ, ਬੱਚਾ ਆ ਗਿਆ। ਤੇ ਸੂਆ ਕਿਹੜਾ ਸੂਈ ਹੋਈ ਹੈ?
ਇਹ ਸੂਆ ਤੀਜਾ ਜੀ।
ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਹੋਊ 12 ਕੁ ਕਿਲੋ ਜੀ।
12 ਕਿਲੋ ਨਿਬੜ ਜੀ ਉਹ।
ਹਾਂਜੀ ਹਾਂ।
ਰੇਟ ਕੀ ਰਹੂ ਇਹਦਾ?
ਰੇਟ ਦਾ 40,000 ਹੈ ਜੀ।
ਮਾਨਤਾਨ ਹੋ ਜਾਊਗਾ?
ਕਰ ਦਿਆਂਗੇ ਜੀ ਮਨ।
ਚੋਣ ਚ ਬਾਅਦ ਨਾ ਧੋਰੀ ਵੀਰੇ ਬਾਹਰ ਨੂੰ।
ਜਮਾ ਠੰਡੀ ਹੈ ਜੀ।
ਠੀਕ ਹੈ, ਦੁੱਧ 12 ਕਿਲੋ ਆ।
ਹਾਂ ਜੀ।
ਤੇ ਸੂਈ ਨੂੰ ਕਾਫੀ ਟਾਈਮ ਹੋ ਗਿਆ ਲੱਗਦਾ ਨਾ?
ਆ ਮਹੀਨਾ ਕਦੇ ਦਿਨ ਦੀ ਹੋਊ, ਮਹੀਨਾ ਸਵਾ ਮਹੀਨੇ ਦੀ ਲਾ ਲਓ।
ਅੱਛਾ, ਮਹੀਨਾ ਸਵਾ ਮਹੀਨਾ ਲਗਭਗ ਹੋ ਗਿਆ ਸੂਈ ਨੂੰ। ਇਹ ਆਪਾਂ ਸੂਈ ਸਵਾਈ ਅੱਗੇ ਤੋਂ ਲੈ ਕੇ ਆਏ ਹਾਂ।
ਇਹ ਆਈ ਹੈ ਜੀ, ਹਾਂ।
ਅੱਛਾ, ਇਹ ਸੂਈ ਸਵਾਈ ਆਈ ਆ ਅੱਗੇ ਤੋਂ। ਰੇਟ ਕਰਿਆ ਇਹਦਾ ਦੇਣ ਲੈਣ ਜਾਂ 40,000 ਰੁਪਈਆ।
40,000 ਜੀ।
ਸੋ ਚਾਰ ਨਗ ਦਿਖਾਤੇ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਸ਼ਹਿਰ ਬਰਨਾਲਾ, ਇੱਥੇ ਬੱਬਰਾਂ ਦੇ ਕੋਠੇ ਵੀਡੀਓ ਕਵਰ ਕਰੀਏ। ਨੰਬਰ ਬੋਲ ਦਿਓ ਬਾਈ ਦੁਬਾਰਾ ਆਪਣਾ।
9871100851 ਜੀ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ।